ਲੱਖ ਦਾਨਵ ਭਾਜ ਚਲੇ ਸਭ ਹੀ। ਜਦੋਂ ਨਰਸਿੰਘ ਰਣ ਵਿੱਚ ਗਰਜਿਆ, ਗਰਜਿਓ ਨਰਸਿੰਘ ਰਣੰਗ ਜਬ ਹੀ, ਤਦੋਂ ਉਸ ਨੂੰ ਵੇਖ ਕੇ ਸਾਰੇ ਦੈਂਤ ਭੱਜ ਗਏ। ਇਕ ਭੂਪਤ ਠਾਂਡ ਰਹਿਓ ਰਣ ਮੈਂ। ਇੱਕ ਰਾਜਾ ਹਿਰਨਾਕਸ਼ਪ ਹੀ ਗਹਿ ਹਾਥ ਗਦਾ ਨਿਰਭੈ ਮਨ ਮੈਂ। ਹੱਥ ਵਿੱਚ ਗਦਾ ਲੈ ਕੇ ਨਿਡਰ ਮਨ ਨਾਲ ਰਣ ਭੂਮੀ ਵਿੱਚ ਡਟਿਆ ਰਿਹਾ। ਲਰਜੇ ਸਭ ਸੂਰ ਨਿਰਭੰ ਗਰਜੇ। ਜਦੋਂ ਰਾਜੇ ਹਿਰਨਕਸ਼ਪ ਨੇ ਲਲਕਾਰਾ ਮਾਰਿਆ, ਸਮੂਹਾਤ ਭਏ ਭਟ ਕੇਹਰ ਕੇ, ਤਾਂ ਸਾਰੇ ਸੂਰਮੇ ਕੰਬਣ ਲੱਗ ਗਏ ਅਤੇ ਨਰਸਿੰਘ ਦੇ ਸਾਹਮਣੇ ਹੋਏ। ਜੋ ਗਏ ਸਮੂਹੇ ਛਿਤ ਤੈ ਪਟਕੇ। ਜੋ ਵੀ ਜੰਗ ਕਰਨ ਲਈ ਸਾਹਮਣੇ ਆਏ, ਰਣ ਭੈ ਰਣਧੀਰ ਬਟਾ ਨਟਕੇ, ਉਹ ਨੱਟਦੇ ਵੱਟੇ ਵਾਂਗ ਧਰਤੀ ਉੱਤੇ ਪਟਕੇ ਗਏ। ਬਬਕੇ ਰਣਧੀਰ ਸੋ ਬੀਰ ਕਣੇ। ਬਹੁਤੇ ਜੰਗਜੂ ਸੂਰਵੀਰ ਲਲਕਾਰਦੇ ਸਨ। ਰਹਿ ਗਏ ਮਨੋ ਕਿੰਸਕ ਸਰੋਣ ਸਣੇ ਅਤੇ ਲਹੂ ਦੇ ਭਿੱਜੇ ਇੰਜ ਖੜੋਤੇ ਪ੍ਰਤੀਤ ਹੋ ਰਹੇ ਸਨ ਮਾਨੋ ਕੇਸੂ ਦੇ ਫੁੱਲ ਹੋਣ। ਉਮਗੇ ਚਹੂੰ ਉਰਨ ਤੇ ਰਿਪ ਯੋ। ਚੌਹਾਂ ਪਾਸਿਆਂ ਤੋਂ ਵੈਰੀ ਇੰਜ ਉਲਰੇ। ਬਰਸਾਤ ਬਹਾਰਨ ਅਭਰਨ ਜਿਉ, ਜਿਵੇਂ ਵਰਖਾ ਦੀ ਰੁੱਤ ਵਿੱਚ ਬੱਦਲ ਘਿਰਦੇ ਹਨ। ਬਰਖੈ ਸਰ ਸੁਧ ਸਿਲਾ ਸਿਤਯੰ। ਦਸ਼ਾਂ ਦਿਸ਼ਾਵਾਂ ਤੋਂ ਯੋਧੇ ਉਮੜੇ ਆ ਰਹੇ ਸਨ ਅਤੇ ਸ਼ਿਲਾ ਉੱਤੇ ਰਗੜ ਕੇ ਉਮੜੇ ਬਰ ਬੀਰ ਦਸੋ ਦਿਸਿਅੰ। ਸਫੈਦ ਕੀਤੇ ਤੀਰਾਂ ਦੀ ਵਰਖਾ ਕਰ ਰਹੇ ਸਨ। ਚਮਕੰਤ ਕਿਰਪਾਨ ਸੋ ਬਾਣ ਜੁਧਨ। ਯੁੱਧ ਵਿੱਚ ਤੀਰ ਅਤੇ ਤਲਵਾਰਾਂ ਚਮਕਦੀਆਂ ਸਨ। ਫਹਿਰੰਤ ਧੁਜਾ ਜਨ ਬੀਰ ਕ੍ਰੁਦੰ। ਝੂਲਦੇ ਹੋਏ ਝੰਡੇ ਇੰਜ ਪ੍ਰਤੀਤ ਹੋ ਰਹੇ ਸਨ ਮਾਨੋ ਯੁੱਧ ਵੀਰ ਕ੍ਰੋਧ ਨਾਲ ਝੂਲ ਰਹੇ ਹੋਣ। ਹਰ ਹੰਤ ਹਠੀ ਬਰਖੰਤ ਸਰੰ। ਹਠੀ ਸੂਰਮੇ ਹਕਾਰਦੇ ਸਨ ਅਤੇ ਤੀਰਾਂ ਦੀ ਵਰਖਾ ਕਰਦੇ ਸਨ। ਜਨ ਸਾਵਨ ਮੇਘ ਬੁਠਿਓ ਦੁਸਰੰ। ਮਾਨੋ ਸਾਵਨ ਮਹੀਨੇ ਵਿੱਚ ਦੋਹਾਂ ਪਾਸੇ ਮੀਂਹ ਪੈ ਰਿਹਾ ਹੋਵੇ। ਫਰਹੰਤ ਧੁਜਾ ਹਯੰਤ ਹਯੰ। ਝੰਡੇ ਝੂਲਦੇ ਸਨ, ਘੋੜੇ ਹਿਣਕਦੇ ਸਨ ਇਸ ਭਿਆਨਕ ਦ੍ਰਿਸ਼ ਨੂੰ ਵੇਖ ਕੇ। ਉਪਜਿਓ ਜੀ ਦਾਨਵ ਰਾਏ ਭਯੰ। ਦੈਂਤ ਰਾਜੇ ਦੇ ਮਨ ਵਿੱਚ ਭੈ ਪੈਦਾ ਹੋ ਗਿਆ। ਹੇ ਨਾਥ ਹਯੰ ਗਰਜੰਤ ਗਜੰ।
ਘੋੜੇ ਹਿਣਕਦੇ ਸਨ, ਹਾਥੀ ਚਿੰਗਾੜਦੇ ਸਨ। ਪਟ ਬਾਹ ਕਟੀ ਜਨ ਇੰਦਰ ਤੁਜੰ। ਯੋਧਿਆਂ ਦੀਆਂ ਕਟੀਆਂ ਬਾਹਾਂ ਇੰਜ ਪ੍ਰਤੀਤ ਹੋ ਰਹੀਆਂ ਸਨ ਮਾਨੋ ਇੰਦਰ ਦੀ ਧੁਜਾ ਹੋਵੇ। ਤਰਫੰਤ ਪਟੰ ਗਰਜੰ ਗਜੰ। ਸੂਰਮੇ ਤੜਪਦੇ ਸਨ, ਹਾਥੀ ਗੱਜਦੇ ਸਨ। ਸੁਨ ਕੈ ਧੁਨ ਸਾਵਣ ਮੇਘ ਲਜੰ। ਜਿਨ੍ਹਾਂ ਦੀ ਆਵਾਜ਼ ਸੁਣ ਕੇ ਸਾਵਣ ਦੇ ਬੱਦਲ ਸ਼ਰਮਿੰਦੇ ਹੁੰਦੇ ਸਨ। ਵਿੱਚ ਲਿਓ ਪੱਗ ਦ્વੈਕ ਫਿਰਿਓ ਪੁਨ ਜਿਉ। ਹਿਰਨਾਕਸ਼ਪ ਵਿਚਲਿਤ ਹੋ ਕੇ ਦੋ ਹੀ ਕਦਮ ਹਟਿਆ ਸੀ ਕਿ ਫਿਰ ਮੁੜਿਆ, ਜਿਵੇਂ ਕਰ ਪੂੰਛ ਲੱਗੇ ਇਹ ਕਰੁੱਧਤ ਜਿਉ। ਖਿਝੇ ਹੋਏ ਸੱਪ ਦੀ ਪੂਛਲ ਨੂੰ ਹੱਥ ਲੱਗਿਆ ਉਹ ਫਿਰਦਾ ਹੈ। ਰਨ ਰੰਗ ਸਮੈ ਮੁਖ ਯੋ ਚਮਕਿਓ। ਯੁੱਧ ਵੇਲੇ ਉਸਦੇ ਮੂੰਹ ਦਾ ਰੰਗ ਇਸ ਤਰ੍ਹਾਂ ਚਮਕਿਆ। ਲੱਖ ਸੂਰ ਸਰੋਰਹੁ ਸੋ ਦਮਕਰਿਓ। ਜਿਵੇਂ ਸੂਰਜ ਨੂੰ ਵੇਖ ਕੇ ਕਮਲ ਲਿਸ਼ਕਦਾ ਹੈ। ਰਨ ਰੰਗ ਤੁਰੰਗਨ ਐਸ ਪਇਓ। ਰਣ ਭੂਮੀ ਵਿੱਚ ਘੋੜਿਆਂ ਨੇ ਅਜਿਹਾ ਹੁੱਲੜ ਮਚਾਇਆ। ਸ਼ਿਵ ਧਿਆਨ ਛੁੱਟਿਓ ਬ੍ਰਹਮੰਡ ਗਿਰਿਓ। ਕਿ ਸ਼ਿਵ ਦਾ ਧਿਆਨ ਛੁੱਟ ਗਿਆ ਅਤੇ ਬ੍ਰਹਿਮੰਡ ਹਿੱਲ ਗਿਆ। ਸਰ ਸੇਲ ਸਿਲਾ ਸਿਤ ਐਸ ਬਹੇ। ਪੱਥਰ ਉੱਤੇ ਘਿਸਾ ਕੇ ਚਿੱਟੇ ਕੀਤੇ ਤੀਰ ਅਤੇ ਬਰਛੇ ਇੰਜ ਚੱਲ ਰਹੇ ਸਨ। ਨਭ ਔਰ ਧਰਾ ਦੋ ਪੂਰ ਰਹੇ। ਕਿ ਜਿਨ੍ਹਾਂ ਨਾਲ ਧਰਤੀ ਅਤੇ ਆਕਾਸ਼ ਦੋਵੇਂ ਢਕੇ ਗਏ ਸਨ। ਗਨ ਗੰਧਰਵ ਦੇਖ ਦੋ ਹਰਖੇ। ਗਣਾਂ ਅਤੇ ਗੰਧਰਵ ਦੋਵੇਂ ਵੇਖ ਕੇ ਪ੍ਰਸੰਨ ਹੋ ਰਹੇ ਸਨ। ਪੁਹ ਪਾਵਲ ਦੇਵ ਸਭੈ ਬਰਖੇ। ਅਤੇ ਸਾਰੇ ਦੇਵਤੇ ਫੁੱਲਾਂ ਦੀਆਂ ਮਾਲਾਵਾਂ ਬਰਸਾ ਰਹੇ ਸਨ। ਮਿਲ ਗਏ ਭਟ ਆਪ ਵਿਖੈ ਦੋਊ ਯੋ। ਦੋਵੇਂ ਯੋਧੇ ਆਪਸ ਵਿੱਚ ਇਸ ਤਰ੍ਹਾਂ ਮਿਲ ਗਏ ਸਨ। ਸਿਸ ਖੇਲਤ ਰੈਣ ਹੁੱਡ ਹੁੱਡ ਜਿਉ। ਜਿਸ ਤਰ੍ਹਾਂ ਬਾਲਕ ਰਾਤ ਨੂੰ ਸ਼ਰਤਾਂ ਲਾ ਕੇ ਜਿੱਦ ਬਜੀਦੀ ਖੇਡਦੇ ਹਨ। ਬੇਲੀ ਬਿਦਰਮ ਛੰਦ। ਰਣਧੀਰ ਬੀਰ ਸੋ ਗਜਹੀ। ਧੀਰਜ ਵਾਲੇ ਸੂਰਮੇ ਰਣ ਵਿੱਚ ਗੱਜਦੇ ਸਨ। ਲੱਖ ਦੇਵ ਅਦੇਵ ਸੋ ਲਜਹੀ। ਜਿਨ੍ਹਾਂ ਨੂੰ ਵੇਖ ਕੇ ਦੈਂਤ ਅਤੇ ਦੇਵਤੇ ਸ਼ਰਮਿੰਦਾ ਹੋ ਰਹੇ ਸਨ। ਇੱਕ ਸੂਰ ਘਾਇਲ ਘੁੰਮਹੀ। ਕਈ ਇੱਕ ਘਾਇਲ ਸੂਰਮੇ ਘੁੰਮ ਰਹੇ ਸਨ। ਇੰਜ ਪ੍ਰਤੀਤ ਹੁੰਦਾ ਸੀ।
ਜਨ ਧੂਮ ਅਧੋਮੁਖ ਧੁਮ ਹੀ। ਮਾਨੋ ਧੂਆਂ ਸੇਵਨ ਕਰਨ ਵਾਲੇ ਮੂਧੇ ਮੂੰਹ ਧੂਆਂ ਪੀ ਰਹੇ ਹੋਣ। ਭਟ ਏਕ ਅਨੇਕ ਪ੍ਰਕਾਰ ਹੀ। ਅਨੇਕ ਪ੍ਰਕਾਰ ਦੇ ਸੂਰਵੀਰ ਸਨ। ਜੂਝੇ ਅਜੁਝ ਜੁਝਾਰ ਹੀ। ਨਾ ਮਾਰੇ ਜਾ ਸਕਣ ਵਾਲੇ ਵੀ ਜੂਝ ਕੇ ਵੀਰ ਗਤੀ ਪ੍ਰਾਪਤ ਕਰ ਰਹੇ ਸਨ। ਫਰਹੰਤ ਬੈਰਕ ਬਾਣਿਆਂ। ਝੰਡੀਆਂ ਅਤੇ ਤੀਰ ਫਰ ਫਰ ਕਰ ਰਹੇ ਸਨ। ਥਹਿਰੰਤ ਜੋਧ ਕਿਕਾਣਿਆਂ। ਅਤੇ ਘੋੜਸਵਾਰ ਯੋਧੇ ਫੁਰਤੀ ਨਾਲ ਥਰਕਦੇ ਫਿਰਦੇ ਸਨ। ਤੋਮਰ ਛੰਦ। ਹਿਰਨਾਤ ਕੋਟ ਕਿਕਾਨ। ਕਰੋੜਾਂ ਘੋੜੇ ਹਿਨਕਦੇ ਸਨ। ਬਰਖੰਤ ਸੇਲ ਜੁਆਨ। ਸੂਰਵੀਰ ਬਰਛਿਆਂ ਦਾ ਮੀਂਹ ਵਰਾਉਂਦੇ ਸਨ। ਛੁਟਕੰਤ ਸਾਇਕ ਸੁੱਧ। ਚੰਗੀ ਤਰ੍ਹਾਂ ਤੀਰ ਚੱਲ ਰਹੇ ਸਨ। ਮਚਿਓ ਅਨੁਪਮ ਯੁੱਧ। ਅਤੇ ਅਨੁਪਮ ਯੁੱਧ ਮਚਿਆ ਹੋਇਆ ਸੀ। ਭਟ ਏਕ ਅਨੇਕ ਪ੍ਰਕਾਰ। ਅਨੇਕ ਤਰ੍ਹਾਂ ਦੇ ਸੂਰਮੇ ਲੜਦੇ ਸਨ। ਜੂਝੇ ਅਨੰਤ ਸਵਾਰ। ਅਣਗਿਣਤ ਸਵਾਰ ਜੂਝਦੇ ਸਨ। ਬਾਹੈ ਕਿਰਪਾਨ ਨਿਸੰਗ। ਨਿਡਰ ਹੋ ਕੇ ਸੈਨਿਕ ਤਲਵਾਰਾਂ ਚਲਾਉਂਦੇ ਸਨ। ਮਚਿਓ ਅਪੂਰਬ ਜੰਗ। ਅਤੇ ਬੇਮਿਸਾਲ ਯੁੱਧ ਹੋ ਰਿਹਾ ਸੀ। ਦੋ ਤੱਕ ਛੰਦ। ਬਾਹੇ ਕਿਰਪਾਨ ਸੋ ਬਾਣ ਭੱਟ ਗਣ। ਸੂਰਵੀਰਾਂ ਦੇ ਦਲ ਤੀਰ ਤੇ ਤਲਵਾਰਾਂ ਚਲਾਉਂਦੇ ਸਨ। ਅੰਤ ਗਿਰੈ ਪੁਨ ਜੂਝ ਮਹਾਰਣ। ਅੰਤ ਵਿੱਚ ਉਸ ਵੱਡੀ ਜੰਗ ਵਿੱਚ ਜੂਝ ਕੇ ਡਿੱਗਦੇ ਸਨ। ਘਾਇ ਲਗੈ ਇਮ ਘਾਇਲ ਝੂਲੈ। ਜ਼ਖਮ ਲੱਗਣ ਨਾਲ ਘਾਇਲ ਇੰਜ ਝੂਲ ਰਹੇ ਸਨ। ਫਾਗੁਨ ਅੰਤ ਬਸੰਤ ਸੇ ਫੂਲੈ। ਜਿਵੇਂ ਫੱਗਣ ਮਹੀਨੇ ਦੇ ਅੰਤ ਵਿੱਚ ਬਸੰਤ ਫੁੱਲੀ ਹੋਈ ਝੂਲਦੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।